ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪ੍ਰਭੂ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਓ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਨੂੰ ਖੁਦਾ ਦੇ ਵਚਨ ਦੇ ਵਿੱਚ ਵਧਣਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਤੋਂ ਕੀ ਭਾਲਦਾ ਹੈ? ਕਹਿੰਦਾ, ਮੇਰੇ ਬੱਚੇ ਮੇਰੇ ਰਾਹਾਂ ਤੇ ਚੱਲਣ, ਮੇਰੇ ਬੱਚੇ ਆਪਣਾ ਜੀਵਨ ਮੇਰੀ ਮਰਜ਼ੀ ਦੇ ਅਕੋਰਡਿੰਗ ਚਲਾਉਣ। ਜਦੋਂ ਅਸੀਂ ਆਪਣਾ ਜੀਵਨ ਖੁਦਾਵੰਦ ਯਿਸੂ ਮਸੀਹ ਨੂੰ ਦਿੰਦੇ ਹਾਂ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਰਸਤੇ ਖੋਲ੍ਹਦਾ ਹੈ। ਸੱਚਮੁੱਚ ਸਾਨੂੰ ਜ਼ਰੂਰਤ ਆ ਇਹ ਨਵੇਂ ਸਾਲ ਦੇ ਵਿੱਚ ਆ ਕੇ ਨਵੇਂ ਨਰੋਏ ਹੋ ਜਾਣਾ। ਜੇ ਅਗਰ ਸਾਡੇ ਕੋਲ ਪਿਛਲੇ ਸਾਲ ਦੇ ਵਿੱਚ, ਇਹ ਪੁਰਾਣੇ ਸਾਲ ਦੇ ਵਿੱਚ ਜੋ ਵੀ ਗਲਤੀਆਂ ਜਾਂ ਗੁਨਾਹ ਹੋ ਗਏ ਆ, ਤਾਂ ਸਾਨੂੰ ਉਹਨਾਂ ਤੋਂ ਮਾਫੀ ਮੰਗ ਕੇ, ਸਾਨੂੰ ਉਹਨਾਂ ਨੂੰ ਪਿੱਛੇ ਸਿੱਟ ਕੇ ਔਰ ਆਪਣੇ ਪ੍ਰਭੂ ਯਿਸੂ ਦੇ ਵਚਨ ਦੇ ਅਕੋਰਡਿੰਗ ਆਪਣੇ ਜੀਵਨ ਨੂੰ ਬਤੀਤ ਕਰਨਾ। ਮੇਰੇ ਅਜ਼ੀਜ਼ੋ, ਜਦ ਅਸੀਂ ਖੁਦਾ ਨੂੰ ਆਪਣਾ ਜੀਵਨ ਦੇਵਾਂਗੇ ਤਾਂ ਦੇਖੋ ਪਰਮੇਸ਼ਰ ਸਾਡੇ ਲਈ ਇਸ ਨਵੇਂ ਸਾਲ ਦੇ ਵਿੱਚ ਜਿਹੜੀਆਂ ਜਿੰਨੀਆਂ ਸਾਡੀਆਂ ਬਰਕਤਾਂ ਰੁਕੀਆਂ ਹੋਈਆਂ ਆ, ਸਾਨੂੰ ਕਿੱਦਾਂ ਦਿੰਦਾ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਆ ਕਿ ਸਾਨੂੰ ਇਹਨਾਂ ਧਰਤੀ ਦੀਆਂ ਚੀਜ਼ਾਂ ਦੇ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ ਗੀ। ਉਹਦੇ ਵਚਨ 'ਚ ਲਿਖਿਆ ਹੋਇਆ ਕਿ ਜਿਹੜਾ ਸਰੀਰ ਤੋਂ ਬੀਜੇਗਾ ਉਹ ਵਿਨਾਸ਼ ਨੂੰ ਵੱਢੇਗਾ, ਪਰ ਜਿਹੜਾ ਆਤਮਾ ਤੋਂ ਬੀਜੇਗਾ ਉਹ ਅਨੰਤ ਜੀਵਨ ਨੂੰ ਵੱਢੇਗਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਲੈਂਦੇ ਹਾਂ, ਪ੍ਰਭੂ ਯਿਸੂ ਨਾਸਰੀ ਨੂੰ ਇਹੋ ਜਿਹੇ ਲੋਕ ਬਿਲਕੁਲ ਪਸੰਦ ਨਹੀਂ ਜਿਨ੍ਹਾਂ ਦਾ ਜੀਵਨ ਖੁਦਾ ਦੀ ਮਰਜ਼ੀ ਦੇ ਅਨੁਸਾਰ ਨਹੀਂ ਚੱਲਦਾ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਗਲਾਤੀਆਂ ਉਹਦੀ ਪੰਜ ਦੀ ਅਸੀਂ ਉੱਨੀ ਆਇਤ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਹੋਇਆ ਆ, ਹੁਣ ਸਰੀਰ ਦੇ ਕੰਮ ਤਾਂ ਪ੍ਰਗਟ ਹਨ, ਉਹ ਇਹ ਹਨ: ਹਰਾਮਕਾਰੀ, ਗੰਦ ਮੰਦ, ਲੁੱਚਪੁਣਾ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਹਸਦ, ਕ੍ਰੋਧ, ਧੜੇਬਾਜ਼ੀਆਂ, ਫੁੱਟਾਂ, ਬਿਦਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ ਕੰਮ ਇਹਨਾਂ ਗੱਲਾਂ ਦੇ ਵਿਖੇ ਮੈਂ ਤੁਹਾਨੂੰ ਸਾਫ਼ ਆਖਦਾ ਹਾਂ, ਜਿਵੇਂ ਮੈਂ ਅੱਗੇ ਆਖਿਆ ਸੀ, ਬਈ ਜਿਹੜੇ ਇਹੋ ਜਿਹੇ ਕੰਮ ਕਰਦੇ ਹਨ ਉਹ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਕਦੀ ਨਹੀਂ ਹੋਣਗੇ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਹੈ ਆਪਣੇ ਜੀਵਨ ਨੂੰ ਪ੍ਰਭੂ ਯਿਸੂ ਨਾਸਰੀ ਦੇ ਵਚਨ ਦੇ ਅਕੋਰਡਿੰਗ ਢਾਲਣ ਦੀ। ਮੇਰੇ ਅਜ਼ੀਜ਼ੋ, ਜਦੋਂ ਸਾਡਾ ਜੀਵਨ ਇੱਦਾਂ ਦਾ ਹੋਊਗਾ ਤਾਂ ਸੱਚਮੁੱਚ ਉਹਦੇ ਵਚਨ 'ਚ ਲਿਖਿਆ ਆ, ਅਸੀਂ ਖੁਦਾ ਦੇ ਰਾਜ ਦੇ ਕਦੀ ਵੀ ਅਧਿਕਾਰੀ ਨਹੀਂ ਬਣ ਸਕਦੇ। ਅਸੀਂ ਖੁਦਾ ਦੇ ਰਾਜ ਦੇ ਅਧਿਕਾਰੀ ਕਿੱਦਾਂ ਬਣਨਾ ਆ? ਸੋ ਅਸੀਂ ਅੱਗੇ ਜਦੋਂ ਪੜ੍ਹਾਂਗੇ, ਪਰ ਕਹਿੰਦਾ ਆਤਮਾ ਦੇ ਫਲ ਇਹ ਹਨ: ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ। ਜਿਹੜੇ ਅਤੇ ਜਿਹੜੇ ਮਸੀਹ ਯਿਸੂ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਅਤੇ ਵਿਸ਼ਿਆਂ ਦੇ ਵਿਸ਼ਿਆਂ ਸਣੇ ਸਲੀਬ ਉੱਤੇ ਚਾੜ੍ਹ ਦਿੱਤਾ।
ਜੋ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ ਤਾਂ ਆਤਮਾ ਦੁਆਰਾ ਚੱਲੀਏ ਵੀ। ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ ਤਾਂ ਸਾਨੂੰ ਆਤਮਾ ਦੇ, ਖੁਦਾ ਦੇ ਵਚਨ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਹਾਲੇਲੂਇਆ। ਜਿਹੜੇ ਆਤਮਾ ਲਈ ਬੀਜਣਗੇ, ਉਹ ਆਤਮਿਕ ਜੀਵਨ ਨੂੰ, ਅਨੰਤ ਜੀਵਨ ਨੂੰ ਵੱਢਣਗੇ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਇਹਦੀ ਛੇ ਅਧਿਆਏ ਦੀ ਉਹਦੀ ਅਸੀਂ ਛੇ ਆਇਤ ਪੜ੍ਹਦੇ ਹਾਂ ਤਾਂ ਲਿਖਿਆ ਹੋਇਆ ਆ, ਪਰ ਜਿਹੜਾ ਬਾਣੀ ਦੀ ਸਿੱਖਿਆ ਲੈਂਦਾ ਹੈ, ਉਹ ਸਿਖਾਉਣ ਵਾਲੇ ਨੂੰ ਸਾਰਿਆਂ ਪਦਾਰਥਾਂ ਵਿੱਚ ਸਾਂਝੀ ਕਰੇ। ਤੁਸੀਂ ਧੋਖਾ ਨਾ ਖਾਓ, ਪਰਮੇਸ਼ਰ ਠੱਠਿਆਂ ਵਿੱਚ ਨਹੀਂ ਉਡਾਈਦਾ। ਕਿਉਂ ਜੋ ਜੋ ਕੁਝ ਕਿਉਂਕਿ ਮਨੁੱਖ ਜੋ ਕੁਝ ਬੀਜਦਾ ਹੈ, ਸੋਈ ਵੱਢੇਗਾ। ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ, ਉਹ ਸਰੀਰੋਂ ਵਿਨਾਸ਼ ਨੂੰ ਵੱਢੇਗਾ ਅਤੇ ਜਿਹੜਾ ਆਤਮਾ ਲਈ ਬੀਜਦਾ ਹੈ, ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ। ਅਤੇ ਭਲਾਈ ਕਰਦਿਆਂ ਅਸੀਂ ਅੱਕ ਨਾ ਜਾਈਏ, ਕਿਉਂਕਿ ਜੇ ਹੌਸਲਾ ਨਾ ਹਾਰੀਏ ਤਾਂ ਵੇਲੇ ਸਿਰ ਵੱਢਾਂਗੇ। ਹਾਲੇਲੂਇਆ। ਅਸੀਂ ਕਦੀ ਵੀ, ਮੇਰੇ ਅਜ਼ੀਜ਼ੋ, ਭਲਾਈ ਕਰਨ ਲੱਗੇ ਅੱਕੀਏ ਨਾ। ਮੇਰੇ ਅਜ਼ੀਜ਼ੋ, ਅਗਰ ਇਸ ਨਵੇਂ ਸਾਲ, ਪੁਰਾਣੇ ਸਾਲ ਦੇ ਵਿੱਚ ਸਾਡੀ ਜ਼ਿੰਦਗੀ 'ਚ ਕਿਸੇ ਨਾਲ ਵੈਰ ਆ, ਕਿਸੇ ਨਾਲ ਕੁਛ ਤਣਾਅ ਆ, ਤੇ ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਆਪਣੇ ਦਿਲ ਦੇ ਵਿੱਚੋਂ ਇਹ ਗੱਲਾਂ ਕੱਢ ਦੇਣੀਆਂ ਚਾਹੀਦੀਆਂ ਆ। ਸਾਨੂੰ ਮਾਫ ਕਰ ਦੇਣਾ ਚਾਹੀਦਾ ਹੈ। ਪ੍ਰਭੂ ਦੇ ਵਚਨ 'ਚ ਇਹ ਵੀ ਲਿਖਿਆ ਆ, ਮਾਫ ਕਰੋ ਤਾਂ ਤੁਹਾਨੂੰ ਕੀਤਾ ਜਾਵੇਗਾ। ਸਾਡਾ ਵਚਨ ਅਗਰ ਇਸ ਤਰੀਕੇ ਨਾਲ ਚੱਲੇਗਾ, ਖੁਦਾ ਕਹਿੰਦਾ ਕਿ ਜਿਹੜਾ ਆਤਮਾ ਤੋਂ ਵੱਢੇਗਾ, ਉਹ ਆਤਮਾ ਤੋਂ ਬੀਜੇਗਾ, ਉਹ ਅਨੰਤ ਕਾਲ ਦੇ ਜੀਵਨ ਨੂੰ ਵੱਢੇਗਾ। ਜਦੋਂ ਅਗਰ ਅਸੀਂ ਚਾਹੁੰਦੇ ਹਾਂ ਕਿ ਖੁਦਾ ਦੇ ਰਾਜ ਦੇ ਅਧਿਕਾਰੀ ਹੋਈਏ, ਅਗਰ ਅਸੀਂ ਚਾਹੁੰਦੇ ਹਾਂ ਕਿ ਅਨੰਤ ਜੀਵਨ ਸਾਡੇ ਕੋਲ ਹੋਵੇ, ਤਾਂ ਅੱਜ ਸਾਨੂੰ ਆਪਣੀਆਂ ਜ਼ਿੰਦਗੀਆਂ ਨੂੰ ਬਦਲਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਆਪਣੇ ਬਾਈਬਲ ਨੂੰ ਲੈ ਕੇ ਬੈਠੋ, ਉਹਨਾਂ ਨੂੰ ਸਿਖਾਓ, ਉਹਨਾਂ ਨੂੰ ਸਮਝਾਓ, ਤਾਂ ਸੱਚਮੁੱਚ, ਮੇਰੇ ਅਜ਼ੀਜ਼ੋ, ਇਹ ਨਵਾਂ ਸਾਲ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਅਨੰਤ ਖੁਸ਼ੀਆਂ ਨੂੰ ਲੈ ਕੇ ਆਵੇਗਾ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਵਿੱਚ ਲੈ ਕੇ ਬੈਠੋਗੇ, ਉਹਨਾਂ ਨੂੰ ਸਿਖਾਓਗੇ ਕਿ ਖੁਦਾ ਦੇ ਵਚਨ ਦੇ ਵਿੱਚ ਕੀ ਲਿਖਿਆ ਹੋਇਆ ਆ, ਤਾਂ ਸੱਚਮੁੱਚ, ਮੇਰੇ ਅਜ਼ੀਜ਼ੋ, ਉਹ ਆਉਣ ਵਾਲੇ ਟਾਈਮ ਵਿੱਚ ਖੁਦਾ ਦੇ ਅੱਛੇ ਸੇਵਕ, ਅੱਛੇ ਪਾਸਬਾਨ ਬਣਨਗੇ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਜੀਵਨਾਂ ਨੂੰ ਬਦਲਣ ਦੇ ਲਈ। ਇਹ ਨਵਾਂ ਸਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਹਰ ਸਾਲ ਦੀ ਤਰ੍ਹਾਂ ਵਿਅਰਥ ਨਾ ਗਵਾ ਦਈਏ। ਸਾਨੂੰ ਇਸ ਨਵੇਂ ਸਾਲ ਦੇ ਵਿੱਚ ਆ ਕੇ ਨਵੇਂ ਨਰੋਏ ਹੋਣ ਦੀ ਜ਼ਰੂਰਤ ਆ। ਖੁਦਾ ਦੇ ਰਾਜ ਦੇ ਅਧਿਕਾਰੀ ਅਗਰ ਬਣਨਾ ਆ, ਤਾਂ ਖੁਦਾ ਦੇ ਵਚਨ ਦੀ ਖੋਜ ਸਾਨੂੰ ਕਰਨੀ ਪੈਣੀ ਆ। ਖੁਦਾ ਦੇ ਵਚਨਾਂ ਦੇ ਉੱਤੇ ਸਾਨੂੰ ਚੱਲਣਾ ਪੈਣਾ। ਜਦ ਅਸੀਂ ਖੁਦਾ ਦੇ ਵਚਨਾਂ ਦੇ ਉੱਤੇ ਚੱਲਾਂਗੇ, ਤਾਂ ਸੱਚਮੁੱਚ ਪਰਮੇਸ਼ਰ ਸਾਡੇ ਰਸਤਿਆਂ ਨੂੰ ਪੱਧਰੇ ਕਰੇਗਾ। ਅਸੀਂ ਹੁਣੇ ਜਦੋਂ ਪੜ੍ਹਿਆ ਆ ਕਿ ਅਗਰ ਅਸੀਂ ਸਰੀਰ ਲਈ ਬੀਜਾਂਗੇ, ਸਰੀਰ ਲਈ ਸਾਨੂੰ ਬੀਜਣ ਦੀ ਜ਼ਰੂਰਤ ਨਹੀਂ ਗੀ।
ਖੁਦਾ ਦੇ ਵਚਨ 'ਚ ਲਿਖਿਆ ਕਿ ਤੁਸੀਂ ਮੇਰੇ ਰਾਜ ਦੀ ਖੋਜ ਕਰੋ ਤਾਂ ਜਿਹੜੀਆਂ ਤੁਹਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਆ, ਉਹ ਮੈਂ ਤੁਹਾਨੂੰ ਦਿਆਂਗਾ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਵਚਨ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ। ਜਿਹੜੇ ਮੇਰੇ ਅਜ਼ੀਜ਼ ਭੈਣ ਭਰਾ ਅਗਰ ਗਾਲਾਂ ਕੱਢਦੇ ਆ ਤਾਂ ਉਹ ਅੱਜ ਇਹ ਨਵੇਂ ਸਾਲ ਦੇ ਵਿੱਚ ਗਾਲਾਂ ਕੱਢਣੀਆਂ ਛੱਡ ਦੇਣ। ਅਗਰ ਜੋ ਮੇਰੀਆਂ ਭੈਣਾਂ ਅਸੀਂ ਚੁਗਲੀਆਂ ਕਰਦੀਆਂ ਤਾਂ ਉਹ ਚੁਗਲੀਆਂ ਕਰਨੀਆਂ ਛੱਡ ਦੇਣ। ਸੱਚਮੁੱਚ ਜਦੋਂ ਅਸੀਂ ਆਪਣੇ ਜੀਵਨ ਨੂੰ ਬਦਲਾਂਗੇ ਤਾਂ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਵੱਡੇ ਕਾਰਜ ਦਿਖਾਏਗਾ। ਸੋ ਸਾਨੂੰ ਪ੍ਰਭੂ ਦੇ ਵਿੱਚ ਪ੍ਰੇਮ ਨਾਲ, ਆਨੰਦ ਨਾਲ ਇੱਕ ਦੂਜੇ ਨੂੰ ਪ੍ਰੇਮ ਕਰੋ, ਇੱਕ ਦੂਸਰੇ ਦੇ ਨਾਲ ਮੇਲ ਮਿਲਾਪ ਰੱਖੋ। ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਦੇ ਵਚਨ, ਕਿਉਂਕਿ ਪ੍ਰਭੂ ਦਾ ਵਚਨ ਇੱਕ ਪ੍ਰੇਮ ਹੈ, ਪ੍ਰਭੂ ਦਾ ਵਚਨ ਸਾਨੂੰ ਪਿਆਰ ਕਰਨਾ ਸਿਖਾਉਂਦਾ ਆ। ਉਹ ਕਹਿੰਦਾ ਤੁਸੀਂ ਮੈਨੂੰ ਤਾਂ ਦੇਖਿਆ ਨਹੀਂ, ਪਰ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਪਿਆਰ ਕਰਦੇ ਹਾਂ ਪਰ ਆਪਣੇ ਗੁਆਂਢੀ ਨਾਲ ਵੈਰ ਰੱਖਦੇ ਹਾਂ, ਤਾਂ ਫਿਰ ਉਹ ਕਿਹੜਾ ਪਿਆਰ ਹੈ? ਮੇਰੇ ਅਜ਼ੀਜ਼ੋ, ਅਗਰ ਅਸੀਂ ਪਰਮੇਸ਼ਰ ਨੂੰ ਪਿਆਰ ਕਰਦੇ ਹਾਂ ਤਾਂ ਫਿਰ ਅਸੀਂ ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰੀਏ। ਜਿਹੜੇ ਸਾਡੇ ਨਾਲ ਵੈਰ ਰੱਖਦੇ ਆ, ਅਸੀਂ ਉਹਨਾਂ ਨੂੰ ਵੀ ਪਿਆਰ ਕਰੀਏ, ਅਸੀਂ ਉਹਨਾਂ ਤੇ ਵੀ ਦਇਆ ਕਰੀਏ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਦੇਣ ਦੀ। ਜਦੋਂ ਅਸੀਂ ਸਹੀ ਦਿਸ਼ਾ ਨੂੰ ਆਪਣੀ ਜ਼ਿੰਦਗੀ ਨੂੰ ਲੈ ਕੇ ਜਾਵਾਂਗੇ ਤਾਂ ਪਰਮੇਸ਼ਰ ਦੇ ਵੱਡੇ ਵੱਡੇ ਭੇਤ ਸਾਡੇ ਤੇ ਖੁੱਲਣਗੇ। ਸੋ ਮੇਰੇ ਅਜ਼ੀਜ਼ੋ, ਖੁਦਾ ਸਾਨੂੰ ਬਹੁਤ ਪਿਆਰ ਕਰਦਾ ਆ। ਇਹ ਦੇਖੋ ਕਿੰਨਾ ਵਧੀਆ ਸਮਾਂ ਆ ਗਿਆ ਆ, ਪਰਮੇਸ਼ਰ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਜਗ੍ਹਾ ਜਗ੍ਹਾ ਤੇ ਮਨਾਈਆਂ ਜਾ ਰਹੀਆਂ। ਮੇਰੇ ਅਜ਼ੀਜ਼ੋ, ਆਪਣੇ ਦਿਲ ਦੀ ਖੁਰਲੀ ਨੂੰ ਅੱਜ ਸਾਨੂੰ ਤਿਆਰ ਕਰਨ ਦੀ ਜ਼ਰੂਰਤ ਹੈ ਕਿ ਪ੍ਰਭੂ ਯਿਸੂ ਨਾਸਰੀ ਜੀ ਸਾਡੇ ਦਿਲ ਦੇ ਅੰਦਰ ਜਨਮ ਲੈ, ਸਾਡੀਆਂ ਜ਼ਿੰਦਗੀਆਂ ਬਦਲ ਦੇ। ਅਗਰ ਸਾਡੇ ਬੱਚੇ ਨਸ਼ਿਆਂ ਤੇ ਆ ਤਾਂ ਉਹ ਨਸ਼ਿਆਂ ਤੋਂ ਆਜ਼ਾਦ ਹੋ ਜਾਣ। ਜਦੋਂ ਅਸੀਂ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੇ ਦਿਲ ਦਾ ਦਰਵਾਜ਼ਾ ਖੋਲ੍ਹ ਕੇ ਆਪਣੇ ਦਿਲ ਦੀ ਖੁਰਲੀ ਦੇ ਵਿੱਚ ਬਿਠਾਵਾਂਗੇ ਤਾਂ ਸੱਚਮੁੱਚ ਪ੍ਰਭੂ ਸਾਡੇ ਲਈ ਵੱਡੇ ਵੱਡੇ ਕਾਰਜ ਕਰੇਗਾ। ਮੇਰੇ ਅਜ਼ੀਜ਼ੋ, ਸਾਨੂੰ ਜ਼ਰੂਰਤ ਆ ਆਪਣੇ ਆਪ ਨੂੰ ਵੀ ਬਦਲਣ ਦੀ। ਔਰ ਇਹ ਵਚਨ ਜਿਹੜਾ ਆ ਘਰਾਂ ਦੇ ਵਿੱਚ ਜਦੋਂ ਅਸੀਂ ਬਹਿੰਦੀਆਂ ਆ, ਭੈਣਾਂ ਜਾਂ ਭਰਾ ਬਹਿੰਦੇ ਆ, ਇਹ ਵਚਨ ਨੂੰ ਆਪਣੇ ਬੱਚਿਆਂ ਦੇ ਨਾਲ ਸ਼ੇਅਰ ਕਰੋ, ਆਪਣੇ ਬੱਚਿਆਂ ਨੂੰ ਸਿਖਾਓ ਕਿ ਕਿਸ ਤਰ੍ਹਾਂ ਅਸੀਂ ਖੁਦਾ ਦੇ ਵਚਨ ਦੇ ਉੱਤੇ ਚੱਲਣਾ ਆ। ਜਦੋਂ ਤੁਸੀਂ ਆਪਣੇ ਇਸ ਵਚਨ ਨੂੰ ਆਪਣੇ ਬੱਚਿਆਂ ਦੀ ਜ਼ਿੰਦਗੀ ਵਿੱਚ ਵੀ ਬੀਜੋਗੇ ਤਾਂ ਵੱਡਾ ਫਲ ਤੁਹਾਨੂੰ, ਵੱਡਾ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ। ਮੇਰੇ ਅਜ਼ੀਜ਼ੋ, ਖੁਦਾ ਦੇ ਵਚਨਾਂ ਦੀ ਰਿਸਪੈਕਟ ਕਰਨੀ ਵੀ ਸਾਨੂੰ ਬੱਚਿਆਂ ਨੂੰ ਸਿਖਾਉਣੀ ਆ। ਮੇਰੇ ਕਈ ਅਜ਼ੀਜ਼ ਭੈਣ ਭਰਾ, ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਖੁਦਾ ਦੇ ਭਵਨ ਦੇ ਵਿੱਚ ਜਾਂਦੇ ਆ ਤਾਂ ਵਚਨ ਨੂੰ ਭੁੰਜੇ ਰੱਖ ਦਿੰਦੇ। ਮੇਰੇ ਅਜ਼ੀਜ਼ੋ, ਇਹ ਵਚਨ ਦੀ ਅਹਿਮੀਅਤ ਨੂੰ ਸਮਝੋ, ਇਹ ਵਚਨ ਦੀ ਕਦਰ ਕਰੋ। ਇਸ ਵਚਨ ਦੀ ਸਾਨੂੰ ਕਦਰ ਕਰਨ ਦੀ ਜ਼ਰੂਰਤ ਆ। ਸਾਨੂੰ ਇਸ ਵਚਨ ਨੂੰ ਆਪਣੇ ਹੱਥਾਂ ਦੇ ਵਿੱਚ ਰੱਖਣਾ ਚਾਹੀਦਾ, ਆਪਣੀ ਛਾਤੀ ਨਾਲ ਲਾ ਕੇ ਰੱਖਣਾ ਚਾਹੀਦਾ, ਜਿਵੇਂ ਪਰਮੇਸ਼ਰ ਨੇ ਸਾਨੂੰ ਆਪਣੀ ਛਾਤੀ ਨਾਲ ਲਾਇਆ, ਹਰ ਦੁੱਖ ਤੋਂ, ਹਰ ਸੰਕਟ ਤੋਂ ਉਹਨੇ ਸਾਨੂੰ ਬਚਾਇਆ ਔਰ ਇਸ ਧਰਤੀ ਦੇ ਉੱਤੇ ਆ ਕੇ ਸਾਡੀਆਂ ਗਰੀਬੀਆਂ ਨੂੰ, ਸਾਡੀਆਂ ਬਿਮਾਰੀਆਂ ਨੂੰ, ਸਾਡੀਆਂ ਜ਼ਿੱਲਤਾਂ ਨੂੰ ਉਠਾ ਲਿਆ। ਮੇਰੇ ਅਜ਼ੀਜ਼ੋ, ਸਭ ਤੋਂ ਪਹਿਲਾਂ ਸਾਨੂੰ ਇਸ ਵਚਨ ਦੀ, ਜਿਸ ਤਰ੍ਹਾਂ ਅਸੀਂ ਕਦੀ ਦੇਖਦੇ ਹਾਂ ਕਿ ਜਦੋਂ ਬੱਚੇ ਸਕੂਲ ਦੇ ਵਿੱਚ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਤਾਬਾਂ ਦੀ ਰਿਸਪੈਕਟ ਕਰਨੀ ਸਿਖਾਉਂਦੇ ਆ। ਜਦੋਂ ਅਸੀਂ ਵੀ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਕਿ ਇਸ ਵਚਨ ਦੀ ਰਿਸਪੈਕਟ ਕਰਨੀ। ਜਦੋਂ ਅਸੀਂ ਖੁਦ ਕਰਾਂਗੇ ਤਾਂ ਸਾਨੂੰ ਦੇਖ ਕੇ ਸਾਡੇ ਬੱਚੇ ਵੀ ਕਰਨਗੇ। ਇਸ ਵਚਨ ਨੂੰ ਕਦੀ ਵੀ ਭੁੰਜੇ ਨਹੀਂ ਰੱਖਣਾ। ਮੇਰੇ ਅਜ਼ੀਜ਼ੋ, ਮੇਰੀ ਖਾਸ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਇਸ ਵਚਨ ਨੂੰ ਆਪਣੀ ਛਾਤੀ ਨਾਲ ਆਪਣੇ ਹੱਥ 'ਚ ਫੜ ਕੇ ਰੱਖੋ। ਇਹ ਵਚਨ ਜਿਹੜਾ ਆ, ਇਹ ਬਾਈਬਲ ਜਿਹੜੀ ਆ, ਸਾਡਾ ਹਥਿਆਰ ਆ। ਇਸੇ ਹਥਿਆਰ ਨਾਲ ਅਸੀਂ ਸ਼ੈਤਾਨ ਨੂੰ ਮਾਤ ਦੇਣੀ ਆ, ਇਸੇ ਹਥਿਆਰ ਨਾਲ ਅਸੀਂ ਸ਼ੈਤਾਨ ਨੂੰ ਹਰਾਉਣਾ ਆ। ਮੇਰੇ ਅਜ਼ੀਜ਼ੋ, ਇਹ ਵਚਨ ਸਾਡੀ ਜ਼ਿੰਦਗੀ 'ਚ ਬਹੁਤ ਵੱਡੀ ਅਹਿਮੀਅਤ ਰੱਖਦਾ ਆ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਮੇਰੇ ਅਜ਼ੀਜ਼ੋ, ਇਸ ਵਚਨ ਦੀ ਰਿਸਪੈਕਟ ਕਰੋ ਔਰ ਖੁਦਾ ਦੇ ਵਚਨਾਂ ਦੇ ਉੱਤੇ ਚੱਲੋ। ਅਗਰ ਪੁਰਾਣੇ ਸਾਲ ਦੇ ਵਿੱਚ ਜੋ ਵੀ ਗਲਤੀਆਂ, ਕੋਈ ਗਾਲਾਂ ਮੇਰਾ ਭਰਾ ਕੱਢਦਾ ਆ, ਕੋਈ ਭੈਣ ਕੱਢਦੀ ਆ, ਜਾਂ ਹੋਰ ਨਾਨਾ ਪ੍ਰਕਾਰ ਦੇ ਅਸੀਂ ਗੁਨਾਹ ਕਰਦੇ ਆ, ਤੇ ਮੇਰੇ ਅਜ਼ੀਜ਼ੋ, ਇਸ ਪੁਰਾਣੀ ਇਨਸਾਨੀਅਤ ਨੂੰ ਲਾਹ ਕੇ ਨਵੀਂ ਸੰਜਮ ਨੂੰ ਸਾਨੂੰ, ਵਚਨ ਨੂੰ ਸਾਨੂੰ ਪਹਿਨ ਲੈਣਾ ਚਾਹੀਦਾ ਆ। ਔਰ ਜਦੋਂ ਅਸੀਂ ਵਚਨ ਨੂੰ ਪਹਿਨ ਕੇ ਚੱਲਾਂਗੇ, ਪਰਮੇਸ਼ਰ ਸਾਡੇ ਮਾਰਗਾਂ ਨੂੰ ਸਿੱਧੇ ਕਰੇਗਾ। ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਵਰਗ ਦੇ ਰਾਜ ਦੇ ਅਧਿਕਾਰੀ ਬਣੀਏ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਇਸ ਧਰਤੀ ਦੀਆਂ ਇਹ ਫਾਲਤੂ ਦੀਆਂ ਚੀਜ਼ਾਂ ਵੱਲ ਸਾਨੂੰ ਧਿਆਨ ਲਾਉਣ ਦੀ ਜ਼ਰੂਰਤ ਨਹੀਂ ਹੈ। ਖੁਦਾ ਦੇ ਵਚਨ 'ਚ ਇਹ ਵੀ ਲਿਖਿਆ ਆ, ਕੀ ਫਾਇਦਾ ਧਨ ਕਮਾ ਲਿਆ ਤੇ ਜੀਵਨ ਗਵਾ ਲਿਆ। ਮੇਰੇ ਅਜ਼ੀਜ਼ੋ, ਅਸੀਂ ਧਨ ਭਾਵੇਂ ਸਾਡਾ ਇਸ ਧਰਤੀ ਦਾ ਗਵਾਚ ਜਾਵੇ, ਪਰ ਸਾਡਾ ਜੀਵਨ ਨਹੀਂ ਗਵਾਚਣਾ ਚਾਹੀਦਾ। ਜੀਵਨ ਸਾਡਾ ਬਣਨਾ ਚਾਹੀਦਾ ਵਾ, ਜੀਵਨ ਸਾਡਾ ਬਚਣਾ ਚਾਹੀਦਾ ਆ। ਔਰ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਚੱਲਾਂਗੇ, ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰੇ ਹੋਣ ਦੇਵਾਂਗੇ, ਤਾਂ ਪਰਮੇਸ਼ਰ ਕਹਿੰਦਾ ਤੁਹਾਡਾ ਜੀਵਨ ਜਿਹੜਾ ਆ ਅਨੰਤ ਕਾਲ ਦਾ ਜੀਵਨ ਮੈਂ ਬਣਾ ਦਿਆਂਗਾ। ਸੱਚਮੁੱਚ ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਵਚਨਾਂ, ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਵਿੱਚ ਲੈਣ ਦੀ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ ਵਧਦੇ ਜਾਵੋ ਔਰ ਖੁਦਾ ਦੇ ਵਚਨ ਦੀ ਰਿਸਪੈਕਟ ਕਰਨੀ ਸਿੱਖ ਲਓ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਦੀ ਰਿਸਪੈਕਟ ਕਰਾਂਗੇ ਤਾਂ ਪਰਮੇਸ਼ਰ ਵੀ ਸਾਡੀ ਇੱਜ਼ਤ ਨੂੰ ਇਸ ਧਰਤੀ ਦੇ ਉੱਤੇ ਵਧਾਵੇਗਾ। ਹਾਲੇਲੂਇਆ। ਇਸ ਲਈ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਇਹ ਨਵਾਂ ਸਾਲ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ ਵਾਲਾ ਔਰ ਵੱਡੀ ਬਰਕਤ ਵਾਲਾ ਹੋਵੇ। ਧੰਨਵਾਦ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਹਾਲੇਲੂਇਆ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਮੇਰੇ ਜ਼ਿੰਦਾ ਪਰਮੇਸ਼ਰ। ਹਾਲੇਲੂਇਆ। ਸਵਰਗੀ ਬਾਪ, ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਇਸ ਸੁੰਦਰ ਸਮੇਂ ਲਈ ਜੋ ਇਹ ਤੇਰੇ ਬੱਚਿਆਂ ਨੇ ਵਚਨ ਸੁਣਿਆ ਆ। ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਫਲ ਲੈ ਕੇ ਆਵੇ। ਪਿਤਾ ਪਰਮੇਸ਼ਰ, ਇਹਨਾਂ ਬੱਚਿਆਂ ਦੀ ਜ਼ਿੰਦਗੀ ਵਿੱਚ ਇਹ ਨਵਾਂ ਸਾਲ ਖੁਸ਼ੀਆਂ ਭਰਾ, ਆਨੰਦ ਭਰਾ ਔਰ ਪਿਤਾ ਪਰਮੇਸ਼ਰ ਵੱਡੀਆਂ ਬਰਕਤਾਂ ਵਾਲਾ, ਬਲੈਸਿੰਗ ਵਾਲਾ ਆਵੇ। ਪਿਤਾ ਪਰਮੇਸ਼ਰ, ਅਗਰ ਇਹ ਕਿਸੇ ਕੋਲ ਔਲਾਦ ਨਹੀਂ ਗੀ ਤਾਂ ਪਿਤਾ ਉਸ ਆਪਣੀ ਬੱਚੀ ਨੂੰ ਔਲਾਦ ਦੀ ਆਸ਼ੀਸ਼ ਦੇ। ਜੇ ਕੋਈ ਬੇਘਰ ਆ ਤਾਂ ਉਹਨੂੰ ਘਰ ਦੀ ਆਸ਼ੀਸ਼ ਦੇ। ਜੇ ਕੋਈ ਬੇ ਕਰਜ਼ਿਆਂ ਦੇ ਬੋਝ ਥੱਲੇ ਦੱਬਿਆ ਤਾਂ ਉਹਨੂੰ ਕਰਜ਼ਿਆਂ ਤੋਂ ਛੁਟਕਾਰਾ ਦੇ। ਜੇ ਪਿਤਾ ਪਰਮੇਸ਼ਰ ਕਿਸੇ ਕੋਲ ਜੌਬ ਨਹੀਂ ਤਾਂ ਉਹਨੂੰ ਜੌਬ ਦੇ। ਪਿਤਾ, ਇਹ ਤੇਰੇ ਬੱਚਿਆਂ ਦੇ ਮਸਲੇ ਮੈਂ ਨਹੀਂ ਜਾਣਦੀ, ਤੂੰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਰ ਆ। ਆਪਣੇ ਬੱਚਿਆਂ ਤੇ ਦਇਆ, ਕਿਰਪਾ ਤੇ ਅਨੁਗ੍ਰਹਿ ਕਰ।
ਔਰ ਵੱਡੀ ਬਲੈਸਿੰਗ ਨਾਲ ਇਹਨਾਂ ਨੂੰ ਬਲੈਸ ਕਰ ਪਿਤਾ ਪਰਮੇਸ਼ਰ। ਇਹਨਾਂ ਬੱਚਿਆਂ ਦੀ ਜ਼ਿੰਦਗੀਆਂ ਬਦਲ ਜਾਣ, ਇਹ ਬੱਚੇ ਤੇਰੇ ਵਚਨ ਦੇ ਅਕੋਰਡਿੰਗ ਚੱਲਣ ਵਾਲੇ ਬਣਨ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇੱਕ ਇੱਕ ਬੱਚੇ ਦਾ ਆਪਣੇ ਦਾ ਮਸਲਾ ਹੱਲ ਕਰ। ਧੰਨਵਾਦ। ਇਹ ਨਵਾਂ ਸਾਲ ਅਨੰਤ ਕਾਲ ਦਾ ਜੀਵਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਵੇ ਔਰ ਇਹ ਨਵਾਂ ਸਾਲ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਅੱਛੀਆਂ ਖੁਸ਼ੀਆਂ ਨੂੰ, ਅੱਛੀਆਂ ਬਲੈਸਿੰਗਾਂ ਨੂੰ ਲੈ ਕੇ ਆਵੇ ਪਿਤਾ ਪਰਮੇਸ਼ਰ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਆ, ਉਹ ਇਹ ਨਵੇਂ ਸਾਲ ਦੇ ਵਿੱਚ ਆ ਕੇ ਨਸ਼ਿਆਂ ਤੋਂ ਆਜ਼ਾਦ ਹੋ ਜਾਣ। ਹਾਲੇਲੂਇਆ। ਹਰ ਇੱਕ ਜੀਵਨ ਤੇਰੇ ਵਚਨ ਦੀ ਖੋਜ ਕਰੇ, ਹਰ ਇੱਕ ਜੀਵਨ ਤੇਰੇ ਵਚਨ ਦੇ ਅਨੁਸਾਰ ਚੱਲੇ ਪਿਤਾ ਪਰਮੇਸ਼ਰ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੀ ਹਾਂ, ਆਮੀਨ। ਸੋ ਖੁਦਾ ਤੁਹਾਨੂੰ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਬਹੁਤਾਇਤ ਨਾਲ ਵਧਦੇ ਜਾਵੋ। ਅਗਰ ਇਸ ਪ੍ਰਾਰਥਨਾ ਨੂੰ ਤੁਸੀਂ ਰਿਸੀਵ ਕੀਤਾ ਹੈ ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਖੁਦਾ ਤੁਹਾਨੂੰ ਬਰਕਤ ਦੇਵੇ ਔਰ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਵਿੱਚ ਆਸ਼ੀਸ਼ ਵਾਲਾ।